ਜੀ ਜਿਹੜਾ ਅੱਜ ਤੁਹਾਡਾ ਪ੍ਰੋਗਰਾਮ ਇਹ ਰੱਖਿਆ ਹੈ ਕਿਸ ਬੀਸ ਤੇ ਰੱਖਿਆ ਹੈ ਕਿਸ ਤੁਸੀਂ ਜਥੇਬੰਦੀ ਨਾਲ ਸੰਬੰਧ ਰੱਖਦੀ ਹੈ ਹਾਂਜੀ ਜਿਹੜਾ ਅੱਜ ਦਾ ਇਹ ਰੋਸ ਮੁਜ਼ਾਹਰਾ ਕੀਤਾ ਗਿਆ ਹੈ ਪੂਰੇ ਪੰਜਾਬ ਪੱਧਰ ਤੇ ਕੀਤਾ ਗਿਆ ਅਸੀਂ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ ਦੇ ਠੇਕਾ ਕਾਮੇ ਆ ਜੋ ਠੇਕਾ ਮਜ਼ਦੂਰ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸਮੂਹ ਜਥੇਬੰਦੀਆਂ 10 ਤੋਂ 12 ਜਥੇਬੰਦੀਆਂ ਇਕੱਤਰ ਹੋਈਆਂ ਨੇ ਸਾਡੇ ਨਾਲ ਸਾਰਾ ਸਾਰ ਪੰਜਾਬ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਜਿਹੜੇ ਸਰਕਾਰ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਕਿ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਹਰਾ ਪਹਿਲਾਂ ਤੁਹਾਡੇ ਹੱਕ ਦੇ ਵਿੱਚ ਚੱਲੇਗਾ ਅੱਜ ਲਗਭਗ 2 ਸਾਲ ਦਾ ਸਮਾਂ ਬੀਤ ਚੁੱਕਿਆ ਬੀਤ ਚੁੱਕਿਆ ਪਰੰਤੂ ਸਰਕਾਰ ਨੇ ਕੱਚੇ ਮੁਲਾਜ਼ਮਾਂ ਦੀ ਕੋਈ ਵੀ ਸਾਰ ਨਹੀਂ ਲਈ ਤੇ ਜਦੋਂ ਵੀ ਅਸੀਂ ਇਹਨਾਂ ਨੂੰ ਮਿਲਣ ਲਈ ਜਾਂ ਕਿਸੇ ਵੀ ਪ੍ਰੋਗਰਾਮ ਦੇ ਸਬੰਧ ਵਿੱਚ ਮੀਟਿੰਗਾਂ ਦਾ ਵੀ ਸਾਨੂੰ ਸਮਾਂ ਮਿਲਿਆ 20 ਤੋਂ 21 ਵਾਰ ਠੇਕਾ ਮੁਲਾਜ਼ਮਾਂ ਸੰਘਾ ਸਮੋਰਟੇ ਨੂੰ ਮੀਟਿੰਗਾਂ ਦਾ ਸਮਾਂ ਮਿਲਿਆ ਪਰੰਤੂ ਮੀਟਿੰਗਾਂ ਕਰਨ ਤੋਂ ਸਰਕਾਰ ਭੱਜੀ ਹੈ ਇਹਦੇ ਰੋਸ ਵਜੋਂ ਅਸੀਂ ਪਿੰਡਾਂ ਦੀਆਂ ਸੱਤਾਂ ਵਿੱਚ ਜਾਂਦੇ ਆਂ ਲੋਕਾਂ ਦੇ ਵਿੱਚ ਜਾਂਦੇ ਆਂ ਤੇ ਜਿੱਥੇ-ਜਿੱਥੇ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ ਅਸੀਂ ਆਪਣੇ ਸਵਾਲ ਲੈ ਕੇ ਜਾਂਦੇ ਆਂ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਪਰੰਤੂ ਸਾਡੇ ਨਾਲ ਧੱਕਾ ਕੀਤਾ ਜਾਂਦਾ ਸਾਡੇ ਪਰਿਵਾਰਾਂ ਨਾਲ ਧੱਕਾ ਕੀਤਾ ਜਾਂਦਾ ਜਿਹੜੇ ਵਰਕਰ ਠੇਕਾ ਕਾਮੇ ਮੁਲਾਜ਼ਮ ਜਾਂਦੇ ਨੇ ਇਹਨਾਂ ਕੋਲ ਸਵਾਲ ਜਵਾਬ ਕਰਨ ਵਾਸਤੇ ਉਹਨਾਂ ਨੂੰ ਜਬਰੀ ਪ੍ਰਸ਼ਾਸਨ ਵੱਲੋਂ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ ਉਹਨਾਂ ਦੇ ਪਰਿਵਾਰਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਂਦੇ ਆ ਜਿਹਦੀ ਪੂਰੇ ਪੰਜਾਬ ਦੇ ਵਿੱਚ ਅੱਜ 7 ਤਰੀਕ ਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਟੇ ਦੇ ਬੈਨਰ ਦੇ ਹੇਠ ਇਹਨਾਂ ਦੇ ਆਰਥਿਕ ਭੁਗ ਮਜਾਰੇ ਰੋਸ ਮਜਾਰੇ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਉਹਦੇ ਸਬੰਧ ਵਿੱਚ ਅੱਜ ਦਾ ਇੱਥੇ ਪ੍ਰੋਗਰਾਮ ਸਮਰਾਲੇ ਵਿਖੇ ਆ ਸੀ ਲੱਗੂ ਕੀਤਾ ਹੈ। ਹਾਂਜੀ ਅੱਜ ਦਾ ਕੀ ਪ੍ਰੋਗਰਾਮ ਹੈ ਤੇ ਕਿਹੜੀ ਫੈਡਰੇਸ਼ਨ ਨਾਲ ਤੁਸੀਂ ਸਬੰਧ ਰੱਖਦੇ ਹੋ? ਅਸੀਂ ਸਰ ਵਾਟਰ ਸਪਲਾਈ ਡਾਇਰੈਕਟਰ ਸਪਲਾਈ ਹੈ ਜਿਹੜਾ ਰਜਿਸਟਰ ਨੰਬਰ 31 ਦੇ ਹਜ਼ਾਰੂ ਆ ਜੀ ਅਸੀਂ। ਜੋ ਸਾਡਾ ਠੇਕਾ ਸ਼ਿਕਾਰਸ਼ ਮੋਰਚੇ ਨੇ ਪ੍ਰੋਗਰਾਮ ਲਿਖਿਆ ਸੀਗਾ ਜੋ ਜਿਹੜਾ ਭਗਵੰਤ ਮਾਨ ਆ ਜੀ ਸਾਡੇ ਨਾਲ 21 ਵਾਰ ਮੀਟਿੰਗਾਂ ਦੇ ਕੇ ਸਾਨੂੰ ਮੀਟਿੰਗਾਂ ਸਾਡੇ ਨਾਲ ਕਰਨੀਆਂ ਨਹੀਂ ਚਾਹੁੰਦਾ ਤੇ ਉੱਤੇ ਬਾਅਦ ਜਦ ਅਸੀਂ ਉਹਨੂੰ ਮਿਲਣ ਜਾਂਦੇ ਹਾਂ ਕਿਤੇ ਵੀ ਆਪਣਾ ਰੋਡ ਸ਼ੋਅ ਕਰਦਾ ਉਹ ਜਦੋਂ ਉਹਨੂੰ ਮਿਲਣ ਜਾਂਦੇ ਆ ਤੇ ਪ੍ਰਸ਼ਾਸਨਪੁਰਸ਼ ਪ੍ਰਸ਼ਾਸਨ ਸਾਡੇ ਨਾਲ ੱੱਕਾ ਕਰਕੇ ਸਾਡੇ ਵਰਕਰਾਂ ਨੂੰ ਕੁੱਟਮਾਰ ਕਰਦਾ ਜੋ ਕਿ ਉਹ ਕਹਿ ਰਹੇ ਭਗਵੰਤ ਮਾਨ ਵੀ ਆਮ ਲੋਕਾਂ ਦਾ ਚੁਣਿਆ ਹੋਇਆ ਨਮੈਂਦਾ ਹੈ ਜੇ ਆਮ ਲੋਕਾਂ ਦਾ ਨਮੈਂਦਾ ਚੁਣਿਆ ਹੋਇਆ ਕਿਉਂਕਿ ਸਾਡੇ ਜਿਹੜੇ ਠੇਕਾਸ਼ੀਘਾਰਚ ਮੋਰਚੇ ਦੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਕਿਉਂ ਸੜਕਾਂ ਤੇ ਰੋਲ ਰਿਹਾ ਉਹ ਕਿਉਂ ਨਹੀਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਕਿਉਂਕਿ ਅਸੀਂ ਤਾਂ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਛੋਟੀ ਜਿਹੇ ਨੌਕਰੀਆਂ ਸਾਨੂੰ 20-22 ਸਾਲ ਹੋ ਗਏ ਮੈਕਵੇਲ ਵਿੱਚ ਕੰਮ ਕਰਦਿਆਂ ਨੂੰ ਭਵੰਤਵਾਰ ਨੇ ਸਾਨੂੰ 21 ਵਾਰ 22 ਵਾਰ ਮੀਟਿੰਗਾਂ ਦੇ ਕੇ ਸਾਡੀ ਜਥੇਬੰਦੀ ਨੂੰ ਤੇ ਸਾਡੇ ਨਾਲ ਮੀਟਿੰਗ ਕਰਨੀ ਨਹੀਂ ਚਾਹੁੰਦਾ ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਪਿੱਛੇ ਲਾ ਕੇ ਸਾਡੇ ਨਾਲ ਧੱਕੇਸ਼ਾਹੀ ਜਾਦੇ ਕਰ ਰਿਹਾ ਵਰਕਰਾਂ ਨਾਲ